ਵੀਡੀਓ ਸ਼ੇਅਰ ਵੀ ਕਰ ਦਿਓ, ਚੈਨਲ ਨੂੰ ਵੀ ਘੰਟੀ ਵਾਲਾ ਬਟਨ ਦੱਬ ਕੇ ਤੁਹਾਨੂੰ ਪਲ ਪਲ ਦੀ ਇਸੇ ਤਰ੍ਹਾਂ ਜਾਣਕਾਰੀ ਦਿੰਦੇ ਰਹੀਏ। ਇਹ ਟਰੱਕਾਂ ਵਾਲਿਆਂ ਤੱਕ ਵੀਡੀਓ ਪਹੁੰਚਾ ਦਿਓ ਕਿ ਵਿਚਾਰਾ ਕੋਈ ਭਾਰੀ ਵਜਨ ਵਾਲਾ ਜਾਂ ਹੋਰ ਕੋਈ, ਕਿਉਂ ਫਿਰ ਲਾਲਚ ਹੋ ਜਾਂਦਾ ਵੀ ਟਪਾ ਲਾਂਗੇ, ਕਈ ਵਾਰੀ ਦੱਬ ਜੇ ਕਿਤੇ, ਕਿਉਂ ਨਵੀਂ ਮਿੱਟੀ ਪਈ ਹੋਈ ਹੈ ਇਹ, ਵਜਨ ਜ਼ਿਆਦਾ ਲੋਡ ਵਾਲੇ ਤਾਂ ਇੱਥੋਂ ਦੀ ਬਿਲਕੁਲ ਨਾ ਆਉਣ। ਇਹੀ ਬੇਨਤੀ ਆ ਸਾਡੀ ਵੀ ਫਿਰ ਇੱਥੇ ਨੁਕਸਾਨ ਹੋ ਜਾਂਦਾ ਹੈ, ਫਿਰ ਕੋਈ ਫਾਇਦਾ ਨਹੀਂ ਹੈਗਾ, ਕਿਉਂਕਿ ਇਹ ਕੱਚੀ ਮਿੱਟੀ ਆ, ਰੇਤਾ ਦਬ ਜੂ। ਛੋਟ ਬਾਜਿਆਂ ਵਰਗੇ ਪੁਲ ਨੇ ਛੇ ਸੌ ਸਾਲ ਪੁਰਾਣੇ ਮੁਗਲਾਂ ਵੇਲੇ ਦੇ। ਆਪਾਂ ਕਹਿੰਦੇ ਆ ਜੀ ਅੰਗਰੇਜ਼ਾਂ ਵੇਲੇ ਦੇ ਪੁਲ, ਅੰਗਰੇਜ਼ਾਂ ਵੇਲੇ ਦੇ ਨਹੀਂ, ਮੁਗਲਾਂ ਵੇਲੇ ਦੇ ਪੁਲ ਦਿਖਾਊਂਗਾ ਤੁਹਾਨੂੰ ਮੈਂ। ਸਤਿ ਸ੍ਰੀ ਅਕਾਲ ਦੋਸਤੋ, ਜੋ ਤੁਹਾਨੂੰ ਪਤਾ ਹੈ ਸੰਗਰੂਰ ਜਿਲ੍ਹੇ ਦਾ ਕਹਿ ਸਕਦੇ ਆ ਸਭ ਤੋਂ ਵੱਡਾ ਪੁਲ ਢਹਿਣਾ ਸ਼ੁਰੂ ਹੋ ਗਿਆ, ਯਾਨੀ ਕਿ ਵੀ ਜਿਹਦੇ ਲੱਖਾਂ ਰੁਪਈਆਂ ਦਾ ਲੋਕਾਂ ਦਾ ਨੁਕਸਾਨ ਕਰਿਆ ਸੀ, ਜਿਹਦੇ ਵਿੱਚ ਦੂਏ ਤੀਏ ਦਿਨ ਕਦੇ ਕਾਰ ਥੱਲੇ ਡਿੱਗ ਜਾਂਦੀ ਸੀ, ਕਦੇ ਟਰੱਕ ਪਲਟ ਜਾਂਦਾ ਸੀਗਾ, ਕਦੇ ਕੁਛ ਪਲਟ ਜਾਂਦਾ ਸੀਗਾ, ਕਦੇ ਚੌਲਾਂ ਦਾ ਭਰਿਆ ਹੋਇਆ, ਕਦੇ ਕੱਪੜੇ ਦਾ ਭਰਿਆ ਹੋਇਆ, ਕਾਰਾਂ ਤੇ ਦਰਜਨਾਂ ਲੋਕ ਜ਼ਖਮੀ ਕਰੇ ਸੀ ਇਸ ਪੁਲ ਨੇ। ਇਹ ਪੁਲ ਹੁਣ ਅੱਜ ਢਹਿਣਾ ਸ਼ੁਰੂ ਹੋ ਗਿਆ, ਜਦੋਂ ਬਣੂਗਾ ਉਹ ਵੀ ਤੁਹਾਨੂੰ ਦਿਖਾਵਾਂਗੇ। ਦੇਖ ਸਕਦੇ ਹੋ ਦੋਸਤੋ, ਆਹ ਪੁਲ ਸੀਗਾ, ਉਹ ਬਹੁਤ ਟਾਈਮ ਦਾ ਅੜਿਆ ਹੋਇਆ ਕੰਮ ਸੀਗਾ। ਅੜਿਆ ਹੋਇਆ ਇਹ ਕਹਿੰਦੇ ਆ ਕਿਉਂਕਿ ਇੱਥੇ ਬਹੁਤ ਭਾਰੀ ਨੁਕਸਾਨ ਲੋਕਾਂ ਨੇ ਉਠਾਇਆ ਹੈਗਾ, ਬਹੁਤ ਜ਼ਿਆਦਾ ਨੁਕਸਾਨ ਹੋਇਆ ਤੇ ਪੁਲ ਅੱਜ ਦੇਖਦੇ ਹੋ ਰਸਤਾ ਬਿਲਕੁਲ ਬੰਦ ਹੈ ਹੁਣ ਸੰਗਰੂਰ ਸੁਨਾਮ ਤੋਂ, ਪਰ ਥੱਲੋਂ ਦੀ ਰਸਤਾ ਬਣਾਇਆ ਹੋਇਆ। ਆਹ ਦੇਖੋ ਇੱਧਰ ਦੀ ਬਣਾਤਾ ਆਰਜੀ ਪੁਲ। ਬਾਕੀ ਬਰਸਾਤ ਦਾ ਪਾਣੀ ਅੱਗੇ ਝੱਲਦੀਆਂ ਨੇ ਕਹਣਾ ਭੜੋਲੀਆਂ, ਇਹ ਸਮਾਂ ਦੱਸੂ, ਪਰ ਲੱਗਦਾ ਨਹੀਂ ਕਿ ਇਹ ਬਰਸਾਤ, ਕਿਉਂਕਿ ਇਹ ਤਾਂ ਫੁੱਲ ਭਰ ਜਾਂਦਾ ਹੁੰਦਾ, ਬਹੁਤ ਵੱਡਾ ਸਰਹੰਦ ਤੋਂ ਆਉਂਦਾ ਸ਼ੁਰੂ ਹੁੰਦਾ ਚੋਆ ਇਹ। ਇਹਦਾ ਬਹੁਤ ਵੱਡਾ ਇਤਿਹਾਸ ਹੈ ਚੋਏ ਦਾ। ਲਗਭਗ ਸਾਢੇ ਛੇ ਸੌ ਸਾਲ ਪਹਿਲਾਂ ਮੁਗਲ ਰਾਜਿਆਂ ਨੇ, ਮੁਸਲਮਾਨ ਰਾਜਿਆਂ ਨੇ ਪਟਾਈ ਕਰੀ ਸੀ ਇਹਦੀ, ਖੁਦਾਈ ਖੁਦਾਈ ਹੋ ਕੇ ਫਿਰ ਇੱਧਰਲੇ ਇਲਾਕਿਆਂ ਨੂੰ ਪਾਣੀ ਬਹੁਤ ਆਇਆ ਸੀਗਾ, ਸਰਹੰਦ ਤੋਂ ਸ਼ੁਰੂ ਹੁੰਦਾ ਇਹ। ਪਰ ਤੁਹਾਨੂੰ ਦੱਸੀਏ ਵੀ ਇਹ ਇੰਨਾ ਕਾ ਝੱਲੂਗਾ ਪਾਣੀ, ਅੱਧਾ ਤਾਂ ਹੁਣੇ ਹੋ ਗਏ ਇਹ, ਆਪਾਂ ਤਾਂ ਲੱਗਦਾ ਨਹੀਂ ਵੀ ਬਰਸਾਤ ਦਾ ਪਾਣੀ ਇਹ ਝੱਲ ਲੂਗਾ। ਇਹਦੀ ਜਗ੍ਹਾ ਤੇ ਤਾਂ ਲਗਭਗ ਦਸ ਪੰਦਰਾਂ ਹੋਰ ਬੜੇ ਬੜੇ ਦੱਬਣੇ ਸੀ, ਇਦੋਂ ਵੱਡੇ ਇਦੋਂ ਵੱਡੇ ਆਉਂਦੇ ਨੇ ਤਿੰਨ ਚਾਰ ਗੁਣਾ, ਉਹ ਦੱਬਣੇ ਸੀਗੇ, ਫੇਰ ਕੋਈ ਸਿਸਟਮ ਬਣਦਾ। ਇਹਦਾ ਬਰਸਾਤ ਦੇ ਵਿੱਚ ਤਿਰਜੂਗਾ, ਤੁਹਾਡੇ ਸਾਹਮਣੇ ਹੈ। ਦੋ ਮਹੀਨਿਆਂ ਨੂੰ ਬਰਸਾਤ ਸ਼ੁਰੂ ਹੈ, ਮਹੀਨੇ ਡੇਢ ਨੂੰ, ਦੋ ਨੂੰ। ਤੇ ਇੱਧਰ ਆਹ ਵੱਡੇ ਜੇ ਕਹਿ ਦਈਏ ਵੀ ਸਾਧਨ ਖੜੇ ਨੇ ਇਸ ਪੁਲ ਨੂੰ ਢਾਹੁਣ ਦੀ ਤਿਆਰੀ 'ਚ। ਤਾਂ ਹੀ ਤੁਹਾਨੂੰ ਦੱਸਿਆ ਵੀ ਸਭ ਤੋਂ ਵੱਡਾ ਪੁਲ ਹੈ ਇਹ। ਤੁਸੀਂ ਦੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਇੱਥੇ ਬਹੁਤ ਸਾਧਨ ਗਿਰੇ ਨੇ, ਬਹੁਤ ਟਰੱਕ ਤੁਸੀਂ ਦੇਖੇ ਹੋਣੇ ਵੀਡੀਓ ਦੇ ਵਿੱਚ ਖੋਜ ਖਬਰ ਤੇ, ਕਦੇ ਕਾਰ ਡਿੱਗ ਗਈ, ਕਦੇ ਟਰੱਕ ਗਿਰ ਗਿਆ, ਕਦੇ ਕੁਛ, ਬਹੁਤ ਨੁਕਸਾਨ ਲੋਕਾਂ ਨੇ ਉਠਾਇਆ। ਪਰ ਹੁਣ ਸ਼ੁਰੂਆਤ ਹੈ ਜਿਹੜੀ ਹੋ ਚੁੱਕੀ ਹੈ ਢਾਹੁਣ ਦੀ। ਵਾਰੀ ਵਾਰੀ ਇਹੀ ਕਹਿਣਾ ਵੀ ਮੈਂ ਤਾਂ ਜਿੱਦੇ ਦੱਬ ਰਹੇ ਸੀ ਉਦੋਂ ਵੀ ਗੱਲ ਹੋਈ ਸੀ, ਮੁਲਾਜ਼ਮ ਸੀ ਉਹਨਾਂ ਨੂੰ ਪਤਾ ਨਹੀਂ ਸੀ, ਮੈਂ ਉਦੋਂ ਵੀ ਕਿਹਾ ਸੀ ਵੀ ਯਾਰ ਇਹਦੀ ਜਗ੍ਹਾ ਤੇ ਤਾਂ ਇਦੋਂ ਵੱਡੇ ਬਹੁਤ ਬੜੇ ਬੜੇ ਭੜੋਲੇ ਆਉਂਦੇ ਨੇ, ਉਹ ਦੱਬੋ, ਹਜੇ ਹੋਰ ਦੱਬੋ ਪੰਜ ਸੱਤ ਦਸ, ਫੇਰ ਪਾਣੀ ਨਿਕਾਸੀ ਜਿਹੜਾ ਮੀਂਹ ਦਾ ਪਾਣੀ ਹੈ ਫੇਰ ਲੰਘੂਗਾ ਉਰੋਂ ਦੀ, ਨਹੀਂ ਤਾਂ ਬਰਸਾਤ ਦੇ ਟਾਈਮਾਂ 'ਚ ਤਿਰਜੂਗਾ। ਇਹ ਤੁਹਾਡੇ ਸਾਹਮਣੇ ਹੈ, ਦੇਖ ਲਿਓ ਤੁਸੀਂ, ਚਾਹੇ ਵੀਡੀਓ ਪਾਈ ਹੋਈ ਹੈਗੀ ਤੁਹਾਡੇ ਸਾਹਮਣੇ ਹੋਊ ਸਾਰਾ ਕੁਝ। ਨੂੰ ਤੋੜਨਾ ਸ਼ੁਰੂ ਕਰਤਾ।
ਲਗਭਗ ਪੰਜ ਚਾਰ ਦਿਨਾਂ ਚ ਢਹਿ ਜਾਊਗਾ, ਕਿਉਂਕਿ ਮਜ਼ਬੂਤ ਬਣਿਆ ਹੋਇਆ, ਇਹੋ ਜਿਹੀ ਗੱਲ ਨਹੀਂ ਹੈਗੀ। ਪਹਿਲਾਂ ਵੀ ਮਜ਼ਬੂਤ ਹੀ ਬਣਿਆ ਹੋਇਆ ਸੀ, ਥੱਲੇ ਪਿੱਲਰ ਪੁੱਲਰ ਦੱਬ ਗਏ ਜਾਂ ਕਿਵੇਂ ਹੋ ਗਿਆ। ਉਹ ਹਜੇ ਵੈਸੇ ਇਹਦੀ ਮਿਆਦ ਤੀ ਜਿਹੜੀ ਪੂਰੀ ਨਹੀਂ ਹੋਈ ਸੀ। ਅੰਗਰੇਜ਼ਾਂ ਵਾਲੇ ਆਪਾਂ ਦੇਖ ਲਓ, ਨਹਿਰਾਂ ਦੇ ਉੱਤੇ ਹੋਰ ਬੜੇ ਬੜੇ ਪੁਲ ਅੱਜ ਵੀ ਖੜੇ ਨੇ। ਪੰਜਾਬ ਦੇ ਵਿੱਚ ਇੱਕ ਤੁਹਾਨੂੰ ਪੁਲ ਦਿਖਾਊਂਗਾ ਜਿਹੜਾ ਛੇ ਸੌ ਸਾਲ ਪੁਰਾਣਾ ਪੁਲ ਹੈ। ਛੇ ਸੌ ਸਾਲ ਪੁਰਾਣੇ ਪੁਲ ਅੱਜ ਵੀ ਪੰਜਾਬ 'ਚ ਚੱਲ ਰਹੇ ਨੇ, ਯੂਪੀ 'ਚ ਵੀ ਚੱਲ ਰਹੇ ਨੇ। ਉਹਦੀ ਵੀਡੀਓ ਵੀ ਤੁਹਾਨੂੰ ਪਾ ਕੇ ਦਿਖਾ ਕੇ ਆਉਂਗਾ। ਦਰਵਾਜ਼ਿਆਂ ਵਰਗੇ ਪੁਲ ਨੇ ਛੇ ਸੌ ਸਾਲ ਪੁਰਾਣੇ ਮੁਗਲਾਂ ਵੇਲੇ ਦੇ। ਆਪਾਂ ਕਹਿੰਦੇ ਆ ਜੀ ਅੰਗਰੇਜ਼ਾਂ ਵੇਲੇ ਦੇ ਪੁਲ, ਅੰਗਰੇਜ਼ਾਂ ਵੇਲੇ ਦੇ ਨਹੀਂ, ਮੁਗਲਾਂ ਵੇਲੇ ਦੇ ਪੁਲ ਦਿਖਾਊਂਗਾ ਤੁਹਾਨੂੰ ਮੈਂ ਖੋਜ ਖਬਰ ਦੇ ਉੱਤੇ ਦੋ ਚਾਰ ਦਿਨਾਂ ਦੇ ਵਿੱਚੇ। ਪਰ ਆਹ ਦੇਖੋ, ਆਹ ਸੰਗਰੂਰ ਨੂੰ ਜਾਂਦਾ ਰਸਤਾ। ਵੱਡੇ ਵਾਹਨ ਵਾਲੇ ਤਾਂ, ਟਰੱਕਾਂ ਟਰੁੱਕਾਂ ਵਾਲੇ ਤਾਂ ਨਾ ਇੱਥੋਂ ਦੀ ਲੰਘਣ ਤਾਂ ਚੰਗਾ ਹੈ, ਬਿਲਕੁਲ ਨਾ ਲੰਘਣ ਟਰੱਕਾਂ ਵਾਲੇ ਤਾਂ। ਵੀਡੀਓ ਸ਼ੇਅਰ ਵੀ ਕਰ ਦਿਓ, ਚੈਨਲ ਨੂੰ ਵੀ ਘੰਟੀ ਵਾਲਾ ਬਟਨ ਦੱਬ ਕੇ ਤੁਹਾਨੂੰ ਪਲ ਪਲ ਦੀ ਇਸੇ ਤਰ੍ਹਾਂ ਜਾਣਕਾਰੀ ਦਿੰਦੇ ਰਹੀਏ। ਇਹ ਟਰੱਕਾਂ ਵਾਲਿਆਂ ਤੱਕ ਵੀਡੀਓ ਪਹੁੰਚਾ ਦਿਓ ਕਿ ਵਿਚਾਰਾ ਕੋਈ ਭਾਰੀ ਵਜਨ ਵਾਲਾ ਜਾਂ ਹੋਰ ਕੋਈ, ਕਿਉਂ ਫਿਰ ਲਾਲਚ ਹੋ ਜਾਂਦਾ ਵੀ ਟਪਾ ਲਾਂਗੇ, ਕਈ ਵਾਰੀ ਦੱਬ ਜੇ ਕਿਤੇ, ਕਿਉਂ ਨਵੀਂ ਮਿੱਟੀ ਪਈ ਹੋਈ ਹੈ ਇਹ। ਵਜਨ ਜ਼ਿਆਦਾ ਲੋਡ ਵਾਲੇ ਤਾਂ ਇੱਥੋਂ ਦੀ ਬਿਲਕੁਲ ਨਾ ਆਉਣ, ਇਹੀ ਬੇਨਤੀ ਆ ਸਾਡੀ ਵੀ। ਫਿਰ ਇੱਥੇ ਨੁਕਸਾਨ ਹੋ ਜਾਂਦਾ ਹੈ, ਫਿਰ ਕੋਈ ਫਾਇਦਾ ਨਹੀਂ ਹੈਗਾ, ਕਿਉਂਕਿ ਇਹ ਕੱਚੀ ਮਿੱਟੀ ਆ, ਰੇਤਾ ਦਬ ਜੂ, ਛੋਟੀਆਂ ਕਾਰਾਂ ਕੂਰਾਂ ਤਾਂ ਲੰਘ ਜਾਂਦੇ ਨੇ। ਬਹੁਤ ਵੱਡਾ ਪੁਲ ਇਹ ਅਲੀਸ਼ਾਨ ਪੁਲ ਸੀਗਾ, ਜਿਹੜਾ ਕਿ ਬਹੁਤ ਚਿਰ ਦਾ ਬਿਪਤਾ ਦਾ ਕਾਰਨ ਬਣਿਆ ਹੋਇਆ ਸੀ, ਨੁਕਸਾਨ ਦਾ ਕਾਰਨ ਬਣਿਆ ਹੋਇਆ ਸੀ, ਐਕਸੀਡੈਂਟਾਂ ਦਾ ਪੁਲ ਵੀ ਇਹਨੂੰ ਕਹਿਣ ਲੱਗ ਗਏ ਸੀ, ਕਿਉਂਕਿ ਇੱਥੋਂ ਦੀ ਰੋ- ਤੀਜੇ ਦਿਨ ਕੋਈ ਨਾ ਕੋਈ ਟਰੱਕ ਕਦੇ ਕੁਛ ਗਿਰ ਗਿਆ, ਕਦੇ ਕੁਛ ਗਿਰ ਗਿਆ, ਜੋ ਕਿ ਬਹੁਤ ਵੱਡਾ ਐਕਸੀਡੈਂਟਾਂ ਦਾ ਕਾਰਨ ਇਹ ਪੁਲ ਬਣਿਆ ਹੋਇਆ ਸੀ। ਆਹ ਦੇਖੋ, ਬਹੁਤ ਵੱਡਾ ਸੰਗਰੂਰ ਜ਼ਿਲ੍ਹੇ ਦਾ ਕਹਿ ਦਈਏ ਸਭ ਤੋਂ ਵੱਡਾ ਪੁਲ ਹੈ ਜਿਹੜਾ, ਉਹ ਢਹਿਣਾ ਸ਼ੁਰੂ ਹੋ ਗਿਆ, ਉਹਨੂੰ ਢਾਉਣਾ ਸ਼ੁਰੂ ਕਰਤਾ। ਤੇ ਜਦੋਂ ਬਣ ਗਿਆ ਤੁਹਾਨੂੰ ਉਦੋਂ ਵੀ ਦਿਖਾਵਾਂਗੇ, ਪਰ ਹਜੇ ਤਾਂ ਢਾਉਣਾ ਸ਼ੁਰੂ ਕਰਿਆ, ਢਾਉਣ ਦੀ ਤਿਆਰੀ ਚੱਲ ਰਹੀ ਹੈ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ।